ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਨੌਂ ਸੌ ਉਣਹੱਤਰ swaraj ਫੋਰ ਵੀਲ ਚੁੰਝੂ ਹਲਾਂ ਦੀ, bhoorsingh sangaria ਦੇ ਬਣੇ ਹੋਏ ਆ ਇਹ। ਸੱਤ ਚੁੰਝੂ ਹਲ ਆ ਇਹ। ਸੋ ਆਜੋ ਅੱਜ ਤੁਹਾਨੂੰ ਪਰਫਾਰਮੈਂਸ ਦਿਖਾਉਣੀ ਹੈ ਇਹਦੀ। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਬੈਲ ਵਾਲਾ ਬਟਨ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨਵੀਂ ਨਵੀਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਸੋ ਆਜੋ ਆਪਾਂ ਗੱਲ ਕਰਦੇ ਹਾਂ ਅੱਜ ਦੀ ਪਰਫਾਰਮੈਂਸ ਬਾਰੇ, ਕਿਹੜੇ ਗੇਅਰ 'ਚ ਚੱਲਦਾ ਤੇ ਕਿੰਨੇ ਚੱਕਰਾਂ 'ਚ ਚੱਲੂਗਾ। ਸੋ ਆ ਕਰਦੇ ਹਾਂ ਆਪਾਂ ਸਟਾਰਟ ਜੀ। ਹਾਈ, ਪਹਿਲਾ ਹਾਈ ਲਾ ਲਿਆ ਜੀ ਆਪਾਂ। ਸੋਲਾਂ ਸੌ ਚੱਕਰ ਤੇ ਟਰੈਕਟਰ ਕੀ, ਸੋਲਾਂ ਸੌ ਚੱਕਰ ਤੇ ਇਹ ਟਰੈਕਟਰ ਆਪਣਾ। ਤੇ ਦੋਵੇਂ ਲੀਵਰ ਡਾਊਨ ਆ। ਆ ਦੇਖੋ, ਤੇ ਫੁੱਲ ਡੂੰਘੇ ਲੱਗੀ ਜਾਂਦੇ ਆ। ਉੱਪਰ ਗੱਟੇ ਰੱਖੇ ਹੋਏ ਆ ਦੋਵੇਂ ਸਾਈਡ ਭਰ ਕੇ ਮਿੱਟੀ ਦੇ। ਬਿਲਕੁਲ ਪਰਵਾਹ ਨਹੀਂ ਕੋਈ ਟਰੈਕਟਰ ਨੂੰ। ਆਹ ਦੇਖੋ, ਪੰਜਾਹ ਕੁ ਚੱਕਰ ਸਿਰਫ ਤੋੜੇ ਆ ਟਰੈਕਟਰ ਨੇ, ਕੋਈ ਪਰਵਾਹ ਨਹੀਂ ਮੰਨ ਰਿਹਾ। ਫੁੱਲ ਡੂੰਘੇ ਖਿੱਚੀ ਜਾਂਦਾ ਮੰਜੀ ਲਾ ਕੇ। ਪਹਿਲਾ ਹਾਈ ਗੇਅਰ ਹੈ ਜੀ। ਆਹ ਵੇਖੋ, ਮੋੜ ਤੋਂ ਵੀ ਬਿਲਕੁਲ ਵੀ ਕੋਈ ਤੁਹਾਨੂੰ ਲਿਫਟ ਉੱਪਰ ਕਰਨ ਦੀ ਲੋੜ ਨਹੀਂ। ਆਹ ਦੇਖੋ, ਇਸੇ ਤਰ੍ਹਾਂ ਹੀ ਮੁੜ ਜਾਣਾ ਇਹਨੇ। ਬਿਲਕੁਲ ਵੀ ਲਿਫਟ ਨੂੰ ਨਹੀਂ ਆਪਾਂ ਹਿਲਾਇਆ, ਉਸੇ ਤਰ੍ਹਾਂ ਬਸ ਮੁੜ ਜਾਂਦਾ ਹੈ। ਕੋਈ ਚੱਕਰ ਨਹੀਂ ਡ੍ਰੌਪ ਕਰਦਾ, ਕੋਈ ਦਬਦਾ ਨਹੀਂਗਾ। ਬਹੁਤ ਵਧੀਆ ਪਰਫਾਰਮੈਂਸ ਦੇ ਰਿਹਾ ਟਰੈਕਟਰ। ਸਾਢੇ ਕੁ ਪੰਦਰਾਂ ਸੌ ਚੱਕਰ ਤੇ ਚੱਲ ਰਿਹਾ ਇਹ। ਪਹਿਲਾ ਹਾਈ ਗੇਅਰ ਆ। ਤੇ ਆਹ ਦੇਖੋ, ਵਾਹਣ ਵੀ ਪੂਰਾ ਵਧੀਆ ਤੇ ਹਲ ਵੀ ਪੂਰੇ ਡੂੰਘੇ।
ਪੂਰਾ ਮੰਜੀ ਲਾਈ ਤੁਰਿਆ ਆਉਂਦਾ, ਇੱਕ ਪਰਸੈਂਟ ਵੀ ਨਹੀਂ ਦੱਬ ਰਿਹਾ ਇਹਨੂੰ ਥੱਲੇ। ਬਿਲਕੁਲ ਕੋਈ ਪਾਣੀ ਲਾ ਕੇ ਨਹੀਂ ਵਾਹ ਰਹੇ, ਬਿਲਕੁਲ ਸੁੱਕਾ ਵਾਹਣ ਪੱਟ ਰਹੇ ਆ। ਆ ਤੂੜੀ ਅੱਜ ਹੀ ਬਣੀ ਆ ਤੇ ਮਗਰ ਹੀ ਬਸ ਇਹਦੇ ਆਪਾਂ ਵਾਹੁਣਾ ਸਟਾਰਟ ਕਰਤਾ। ਆਹ ਦੇਖੋ, ਕੋਈ ਚੱਕਰ ਨਹੀਂ ਡ੍ਰੌਪ ਕਰ ਰਿਹਾ ਬਿਲਕੁਲ ਵੀ। ਤੇ ਜੇਕਰ ਆਪਾਂ ਇਹਦੇ ਮੋਡ ਦੀ ਗੱਲ ਕਰੀਏ ਤਾਂ ਪਾਵਰ ਮੋਡ ਤੇ ਚੱਲ ਰਿਹਾ ਇਹ, ਤੇ ਈਕੋ ਮੋਡ ਤਾਂ ਆਪਣਾ ਦਰਮਿਆਨਾ ਵਾ, ਸਭ ਤੋਂ ਘੱਟ ਤੇਲ ਖਪਤ ਤੇ ਚੱਕਰ ਘੱਟ ਤੇ। ਜੇਕਰ ਤੁਸੀਂ ਰੋਡ ਤੇ ਚਲਾਉਣਾ ਹੈ ਜਾਂ ਤੁਹਾਡੇ ਲੋਡ ਘੱਟ ਹੈ ਪਿੱਛੇ ਤਾਂ ਈਕੋ ਮੋਡ ਲਾ ਸਕਦੇ ਆ। ਪਰ ਆਪਾਂ ਇਹ ਲੋਡ ਠੀਕ ਹੈ, ਚਲੋ ਪਾਵਰ ਮੋਡ ਲਾ ਲਿਆ। ਜੇਕਰ ਜ਼ਿਆਦਾ ਲੋਡ ਹੈ, ਜਿਵੇਂ ਐਮਬੀ ਪਲੋ ਹੁੰਦੇ ਆ ਜਾਂ ਕੋਈ ਹੋਰ ਸੁਪਰ ਸੀਡਰ ਵਗੈਰਾ, ਕੋਈ ਵੀ ਓਵਰਲੋਡ ਵਾਲੀ ਕੋਈ ਚੀਜ਼ ਹੈ, ਫਿਰ ਤੁਸੀਂ ਆਪਣਾ ਹੌਲੇਜ ਮੋਡ ਲਾ ਸਕਦੇ ਹੋ। ਸੋ ਇਹ ਪਾਵਰ ਮੋਡ 'ਚ ਸੋਲਾਂ ਸੌ ਚੱਕਰ ਤੇ ਆਪਾਂ ਕੀਤਾ ਸੀ ਤੇ ਸਿਰਫ ਪੰਜਾਹ ਚੱਕਰ ਡ੍ਰੌਪ ਕੀਤਾ ਟਰੈਕਟਰ ਨੇ। ਬਹੁਤ ਵਧੀਆ ਚੱਲ ਰਿਹਾ ਇਹ, ਕੋਈ ਧੂੰਆਂ ਨਹੀਂ ਆ ਦੇਖੋ। ਸੋ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਬੈਲ ਵਾਲਾ ਬਟਨ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨਵੀਆਂ ਨਵੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਜਲਦੀ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।